ਸਭ ਨੂੰ ਸਜ਼ਾ ਮਿਲੂਗੀ ਜਿਨੇ ਕੋਈ ਨੁਕਸਾਨ ਕੀਤਾ ਹੈ ਚਾਹੇ ਧਾਰਮਿਕ ਪੱਖੋਂ ਚਾਹੇ ਸਮਾਜਿਕ ਪੱਖੋਂ ਚਾਹੇ ਆਰਥਿਕ ਪੱਖੋਂ ਪੰਜਾਬ ਦਾ ਜਿਨੇ ਵੀ ਨੁਕਸਾਨ ਕੀਤਾ ਹੈ ਉਹ ਜਿਹੜਾ ਹੈ ਉਹਦੇ ਕੋਈ ਤਰਸ ਨਹੀਂ ਕੋਈ ਹਮਦਰਦੀ ਨਹੀਂ ਉਹਨਾਂ ਨੂੰ ਆਪਣੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ ਧਰਤੀ ਤੇ ਤਾਂ ਆਏ ਆ ਇਨਸਾਨ ਦੇ ਰੂਪ ਚ ਪਰ ਸਿਸਟਮ ਨੇ ਪਹਿਲਾਂ ਇਧਰੋਂ ਕੱਢ ਤੇ ਉਧਰਲਾ ਸਿਸਟਮ ਉਹਨੂੰ ਇਧਰ ਨੂੰ ਕੱਢੀ ਜਾਂਦਾ ਜਾਵਾਂਗੇ ਕਿੱਥੇ ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਦੇਵਾਂਗੇ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਹੈ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ ਅਸੀਂ ਸਫਲਤਾ 'ਚ ਹੀ ਸਾਂ ਨਹੀਂ ਪਾਉਂਦੇ ਦੱਸੇ ਦੱਸ ਇਹਨਾਂ ਬਿੱਟੂ ਕਿਹੜੇ ਤੂੰ ਹੈ ਰਹਿ ਰਿਹਾ ਦਿੱਲੀ ਵਾਲੇ 'ਚ ਰਹਿ ਰਿਹਾ ਜਾਂ ਪੰਜਾਬ ਵਾਲੇ 'ਚ ਰਹਿ ਰਿਹਾ ਜਾਂ ਨੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ 'ਚ ਸਾਰੀ ਕਾਂਗਰਸ ਜਿਹੜੀ ਆ ਬੀਜੇਪੀ 'ਚ ਫਿਰਦੀ ਹੈ ਹਤੇਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਹੈ ਜਦੋਂ ਇੱਥੇ ਆਉਣਗੇ ਉਹ ਵ ਜਾ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਤਾ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੂੰ ਆ ਤਾਂ ਥੋੜਾ ਅਸੀਂ ਐਂ ਕੱਢਾਂਗੇ ਬਾਦਸ਼ਾਹ ਤਰੰਤਾਂ ਦੇ ਲੋਕਾਂ ਨੂੰ ਪੀਸ ਨੇ ਆ ਜੁੜੀ ਤੋਂ ਦੇਖੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ 'ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਤੇ ਹਰਿਆਣਾ ਫਿਰ ਅਸੀਂ ਪਾਈਪਾਂ ਹੀ ਭੇਜਦੇ ਆ ਉੱਥੇ ਦਿੱਲੀ ਜਿੱਦੋਂ ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ ਯੂਪੀ ਵੀ ਤਾਂ ਅਜਾ ਤੂੰ ਜਾ ਕੇ ਦਿੱਲੀ ਖੜ ਜਾਂਦਾ ਫਿਰ ਦਿੱਲੀ ਤੋਂ ਵੀ ਗਾਂ ਲੱਗ ਜਾਂਦਾ ਹੁਣਾ ਫਿਰ ਰਾਜਸਥਾਨ ਵੀ ਹੈ ਹਰਿਆਣਾ ਵੀ ਹੈ ਯੂਪੀ ਵੀ ਹੈ ਉਹ ਵੀ ਫੈਸਲਾ ਬੀਜਦੇ ਨੇ ਉਹ ਵੀ ਝੋਨਾ ਉਹ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਿਟਾਨ ਅਸੀਂ ਝੋਨਾ ਦੇਵਾਂਗੇ ਫਿਰ ਉਹ ਨਾ ਲਾਓ ਜੀ ਫਿਰ ਉਦੋਂ ਤਾਂ ਕਹਿੰਦੇ ਮਿਹਨਤਾਂ ਕਰਦੇ ਆ ਸਾਨੂੰ ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀ ਇਹ ਖੂਹ ਜੁੱਟੇ ਜਿਵੇਂ ਮਰਜੀ ਕਰੀਏ ਪਰ ਪਰ ਗਿਆਨਗਨਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉਥੇ ਜੂਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ ਬਸ ਉਹ ਦਿਲ ਚ ਰੱਖੀ ਬੈਠੇ ਆ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਤਾਲੀਵਾਨ ਨੂੰ 500 ਕਰੋੜ ਉਸੇ ਦੇ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਠੀਕ ਹੈ ਨਾ ਸੋ ਇਸ ਕਰਕੇ ਇੱਥੋਂ ਹੀ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ 8000 ਕਰੋੜ ਰੁਪਏ ਸਾਡਾ ਆਰਡੀਐਫ ਦਾ ਆਮ ਆਦੀ ਪਾਰਟੀ ਵਰਕਰਾਂ ਦੀ ਵਲੰਟੀਅਰਾਂ ਦੀ ਪਾਰਟੀ ਹੈ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਚਾਰ ਪੱਖੋਂ ਕੋਈ ਕਮੀ ਨਹੀਂ ਛੱਡਾਂਗੇ ਅਸੀਂ ਕੋਈ ਨਫ਼ਰਤ ਵਾਲੀ ਰਾਜਨੀਤੀ ਜਾਂ ਕੋਈ ਧਰਮ ਦੇ ਨਾਂ ਤੇ ਕਿਸੇ ਨੂੰ ਲੜਾਉਣ ਝੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ ਅਸੀਂ ਸਕੂਲਾਂ ਦੀ ਗੱਲ ਕਰਦੇ ਹਾਂ ਅਸੀਂ ਵਧੀਆ ਹਸਪਤਾਲਾਂ ਦੀ ਗੱਲ ਕਰਦੇ ਹਾਂ ਅਸੀਂ ਬਿਜਲੀ ਦੀ ਗੱਲ ਕਰਦੇ ਹਾਂ ਸੜਕਾਂ ਦੀ ਗੱਲ ਕਰਦੇ ਹਾਂ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ ਅਸੀਂ ਤਰੱਕੀ ਦੀ ਗੱਲ ਕਰਦੇ ਹਾਂ ਸੋ 26 ਤਰੀਕ ਨੂੰ ਫੇਰ ਇੱਕ ਰੋਡ ਸ਼ੋ ਪਿੰਡਾਂ ਦੇ ਵਿੱਚ ਜਾਵਾਂਗੇ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਅਜੇ ਨੇ ਜਿਹੜੇ ਰੈਲੀਆਂ 'ਚ ਨਹੀਂ ਪਹੁੰਚ ਸਕਦੇ ਜਾਂਤੇ ਗਏ ਹੁੰਦੇ ਆ ਉਸ ਵੇਲੇ ਜਾਂ ਦਿਹਾੜੀ ਤੇ ਗਏ ਹੁੰਦੇ ਆ ਜਾਂ ਕੋਈ ਹੋਰ ਰੁਝੇ ਮੈਚ ਹੁੰਦੇ ਤਾਂ ਜੇ ਉਹਨਾਂ ਦੇ ਪਿੰਡ ਜਾ ਕੇ ਗੱਲ ਕਰਾਂਗੇ ਉਹਨਾਂ ਨਾਲ ਤਾਂ ਉਹਨਾਂ ਨੂੰ ਵੀ ਜਿਹੜਾ ਉਸ ਅਸੀਂ ਸੰਗਰੂਰ ਦੇ ਵਿੱਚ ਇਹ ਸਫਲਤਾਪੂਰਵਕ ਇਸ ਤਰ੍ਹਾਂ ਦੇ ਕਰਦੇ ਰਹਿੰਦੇ ਆ ਕਿ ਅਸੀਂ ਆਪ ਲੋਕਾਂ ਕੋਲ ਜਾਨੇ ਹਾਂ ਕਿਉਂਕਿ ਲੋਕਤੰਤਰ ਚ ਲੋਕ ਵੱਡੇ ਨੇ ਸੋ ਲੋਕਾਂ ਕੋਲ ਜਾ ਕੇ ਉਹਨਾਂ ਨੂੰ ਜਿਹੜਾ ਮਿਲਾਂਗੇ ਦੁੱਖ ਸੁੱਖ ਵੀ ਸੁਣਾਗੇ ਤੇ ਬਾਕੀ ਅੱਜ ਪਤਾ ਲੱਗ ਜੂਗਾ ਕਿ ਕਿਹਦਾ ਬਟਨ 99 ਨੰਬਰ ਤੇ ਹੈ ਤੇ ਬਾਕੀ ਸਾਰੀਆਂ ਪਾਰਟੀਆਂ ਵੀ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ ਹਰੇਕ ਨੂੰ ਹੱਕ ਹੈ ਉਹ ਆਪਣਾ ਏਜੰਡਾ ਦੱਸਣ ਅਸੀਂ ਆਪਣਾ ਏਜੰਡਾ ਦੱਸਾਂਗੇ ਲੋਕਾਂ ਨੂੰ ਜਿਹੜੀ ਚੀਜ਼ ਪਸੰਦ ਆਊਗੀ ਫੈਸਲਾ ਕਰ ਲੈਣਾ ਮਾਦਾ ਬਤਿੰਗ ਲੈ ਕੇ ਜਿੰਨਾਂ ਦੇ ਲਈ ਪੰਜਾਬ ਦੇ ਕਿਸਾਨ ਜਿੱਤਵਾ ਦੇ ਦੇਖੋ ਭਾਜੀਪੀ ਤਾਂ ਹਰੇਕ ਗੱਲ ਦੀ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ ਮਤਲਬ ਹਜੇ ਤਾਂ ਸਾਡੀ ਤਾਂ 70 80% ਤਾਂ ਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਹਜੇ ਅੱਗ ਲਾਈ ਹੋਈ ਨਹੀਂ ਤੇ ਨਾਲੇ ਧੂਆਂ ਕਹਿੰਦਾ ਦਿੱਲੀ ਪਹੁੰਚ ਗਿਆ ਦਿੱਲੀ ਧੂਆਂ ਪਹੁੰਚਣ ਵਾਸਤੇ ਨਾ ਘੱਟੋ-ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ-ਤਰਨ ਤੋਂ ਜਹਾ ਲੁਧਿਆਣੇ ਤੋਂ ਧੂਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ ਹਵਾ ਚੱਲ ਹੀ ਰਹੀ ਠੀਕ ਹੈ ਤੇ ਤੇ ਹਰਿਆਣਾ ਫਿਰ ਅਸੀਂ ਪਾਈਪਾਂ ਹੀ ਭੇਜਦੇ ਆ ਉੱਥੇ ਦਿੱਲੀ ਚ ਤੋਂ ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ ਯੂਪੀ ਵੀ ਤਾਂ ਅਜਾ ਤੂੰ ਜਾ ਕੇ ਦਿੱਲੀ ਖੜ ਜਾਂਦਾ ਫਿਰ ਦਿੱਲੀ ਤੋਂ ਵੀ ਕਾਹ ਲੱਗ ਜਾਂਦਾ ਆਉਣਾ ਫਿਰ ਰਾਜਸਥਾਨ ਵੀ ਹੈ ਹਰਿਆਣਾ ਵੀ ਹੈ ਯੂਪੀ ਵੀ ਹੈ ਉਹ ਵੀ ਫਸਲਾਂ ਬੀਜਦੇ ਨੇ ਉਹ ਵੀ ਝੋਨਾ ਨਾਲ ਕੋਈ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਿਟਾਨ ਅਸੀਂ ਝੋਨਾ ਦੇਵਾਂਗੇ ਫਿਰ ਉਹ ਨਾ ਲਓ ਜੀ ਫਿਰ ਉਦੋਂ ਤਾਂ ਕਹਿੰਦੇ ਮਿੰਤਾ ਕਰਦੇ ਆ ਸਾਨੂੰ ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀਏ ਖੂਜ ਛੁੱਟੀਏ ਜੋ ਮਰਜੀ ਕਰੀਏ ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ ਨਾ ਪੈਸੇ ਦੇਣੇ ਨਹੀਂ ਬਸ ਗਾਲਾਂ ਕੱਢਣੀਆਂ ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ ਅੱਜ ਪਰ ਰਹੇ ਆ ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ ਨੇ 11ਵੇਂ ਇੰਡਸਟਰੀ ਇਹ ਹਰ ਸਾਲ ਕਹਿੰਦੀ ਹੈ ਜੀ ਹਰ ਸਾਲ ਇਹ ਵੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ 에ਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਹੈ ਇੱਕ ਮਿੰਟ ਹਜੇ ਤਾਂ ਪਰਾਲੀ ਸਾੜੀ ਨਹੀਂ ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ 400 ਤੋਂ ਉੱਪਰ ਫਿਰਦਾ 500 ਤੋਂ ਉੱਪਰ ਫਿਰਦਾ ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ ਬਸ ਉਹ ਬੈਹ ਜਾਂਦੇ ਜੀ ਸਰਸੀ ਹੋਰਾਂ ਨੂੰ ਸਰਸੀ ਹੋਰਾਂ ਨੂੰ ਉਹਨੂੰ ਬਿਠਾਉਂਦੇ ਨੇ ਗਾਣਾ ਕੱਢ ਦੋ ਪੰਜਾਬ ਨੂੰ ਫਿਰ ਆਜੋ ਫਿਰ ਇੱਥੇ ਵੋਟ ਲੈਣਾ ਕਿਉਂਕਿ ਪੰਜਾਬ ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਜੀ ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ ਨਹੀਂ ਤਾਂ ਇਹ ਜਨਗਨਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉਥੇ ਜੁਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ ਬਸ ਉਹ ਦਿਲ 'ਚ ਰੱਖੀ ਬੈਠੇ ਹੈ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਪ탈ੀਵਾਨ ਨੂੰ 500 ਕਰੋੜੋਂ ਹੌਸੇ ਦੀ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਠੀਕ ਹੈ ਨਾ ਸੋ ਇਸ ਕਰਕੇ ਇਥੋਂ ਇਹ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਈਆ ਸਾਡਾ ਜੀਐਸਟੀ ਦਾ 8000 ਕਰੋੜ ਰੁਪਈਆ ਸਾਡਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਉਹ ਮੰਡੀਆਂ ਦੇ ਹੀ ਆ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹੀ ਦੇ ਦਿਓ ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ ਉਹੀ ਦੇ ਦਿਓ ਅਸੀਂ ਉਹਦੇ ਨਾਲ ਸਾਰ ਲਾ ਪਰ ਨਹੀਂ ਬਗ ਹਾਂ ਬੇਹਾ ਹਰਚ ਦੇਣਾ ਦੱਸਦਾ 1000 ਰੁਪਿਆ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ ਅਸਾਮ ਚ ਦੇ ਦੇਣਾ ਕਿਉਂਕਿ ਵੋਟਾਂ ਨੇ ਪੰਜਾਬ ਚ ਉਹ ਪੰਜਾਬ ਚ ਵੋਟਾਂ ਮਿਲਦੀਆਂ ਨਹੀਂ ਤੇ ਹੁਣ ਕਿੱਥੇ ਨੇ ਕੈਪਟਨ ਮਨਿੰਦਰ ਸਿੰਘ ਉਹ ਬੀਜੇਪੀ ਚ ਹੀ ਨੇ ਉਠਾਓ ਬਾਜ ਵੀ ਤੂੰ ਆ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ ਚ ਹੀ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਉਂਦਾ ਬਿੱਟੂ ਨੂੰ ਕਿੱਕੇ ਬਿੱਟੂ ਕਿੱਥੇ ਜਾਂ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆ ਬਿੱਟੂ ਕਿਹੜਾ ਤੂੰ ਇੱਥੇ ਲਹਿ ਰਿਹਾ ਐ ਅੱਜ ਕੱਲ ਦੱਸ ਇਹਨਾਂ ਬਿੱਟੂ ਕਿਹੜੇ ਤੂੰ ਇੱਥੇ ਲਹਿ ਰਿਹਾ ਰਹਿ ਰਿਹਾ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਣੇ ਆਣੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਬੀਜੇਪੀ ਚ ਫਿਰਦੀ ਐ ਹਤੇਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਐ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਦੋਂ ਲੋਕ ਪੁੱਛ ਲੈਣਗੇ ਜਾ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਤਾ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੂੰ ਆ ਤਾਂ ਥੋੜਾ ਅਸੀਂ ਐਂ ਕੱਢਾਂਗੇ ਮਾਸ਼ਾ ਅੱਤ ਤਰਨਤਨ ਦੇ ਲੋਕਾਂ ਨੂੰ ਕੀ ਸੁਨੇਹਾ ਚਗੜੀ ਦੇਖੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ 'ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਨਾ ਹੁਣ ਤਰੱਕੀ ਵਾਲੇ ਪਾਸੇ ਚੱਲੀਏ ਸਕੂਲਾਂ ਵਾਲੇ ਪਾਸੇ ਚੱਲੀਏ ਬੱਚਿਆਂ ਨੂੰ ਪੜਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ ਕਾਲਜ ਜੁਲਿਵਰਸਟੀਆਂ ਖੋਲਹੀਏ ਸੜਕਾਂ ਬਣਾਈਏ ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ-ਘਰ ਤੱਕ ਪਹੁੰਚਾਈਏ ਤੇ ਫੈਸਲਾ ਸੋਚ ਕੇ ਮਾਝੀ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ ਸੋਚ ਕੇ ਫੈਸਲਾ ਮਾਝੀ ਵਾਲੇ ਲੈਣਗੇ ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਡਾਇਆ ਹੋਇਆ ਆਪਣੇ ਤੇ ਹਰੇ ਘਰ ਚ ਪਰਚਾ ਪਰਚਾ ਕਲਚਰ ਬਹੁਤ ਹੈ ਤੇ ਕਾਂਗਰਸਾਂ ਕੀ ਕਾਲੀਆਂ ਦੇ ਪਰਚੇ ਕਾਲੀ ਆ ਕੇ ਕਾਂਗਰਸਾਂ ਦੇ ਪਰਚੇ ਹੁਣ ਕਿਤੇ ਜਾ ਕੇ ਪੁਲਿਸ ਵੀ ਵਿਹਲੀ ਹੋਈ ਏ ਥੋੜਾ ਜਿਹਾ ਨਜਾਇਜ਼ ਪਰਚਿਆਂ ਤੋਂ ਲੋਕਾਂ ਨੂੰ ਵੀ ਨਿਜਾਤ ਮਿਲੀ ਏ ਕਹਿੰਦੇ ਹੁਣ ਨਹੀਂ ਹੁੰਦੇ ਪਰਚੇ ਪਰ ਹਜੇ ਵੀ ਡਰ ਹੈਗਾ ਪੁਰਾਣਾ ਬੈਠਾ ਹੋਇਆ ਸੋ ਖਤਮ ਹੋ ਜੂਗਾ ਇਹ ਤਾਂ ਹੁਣ ਤਾਂ ਕਹਿੰਦੇ ਹੀ ਜਾਂਦੇ ਅਸੀਂ ਆਹ ਕਰਦਿਆਂਗੇ ਅਸੀਂ ਉਹ ਕਰਦਿਆਂਗੇ ਸਾਡੀ ਵਾਰੀ ਆ ਲੈਣ ਦੋ ਅਸੀਂ ਆਹ ਕਰਦਿਆਂਗੇ ਇਹ ਇਹ ਰਾਜਨੀਤੀ ਕਰ ਰਹੇ ਨੇ ਸਾਡੀ ਵਾਰੀ ਆ ਲੈਣ ਦੀ ਵਾਰੀ ਨੂੰ ਕੀ ਨਾ ਪਾਣੀ ਦੀ ਵਾਰੀ ਨੱਕਾ ਵਡਣਗੇ ਕੋਈ ਕੋਈ ਏਜੰਡਾ ਦਿੰਦੇ ਅਸੀਂ ਪੰਜਾਬ ਦਾ ਆਹ ਕਰਦਾਂਗੇ ਆਹ ਕਰਦਾਂਗੇ ਨਾ ਭਗਵੰਤ ਮਾਨ ਨੂੰ ਗਾਲਾਂ ਦਿੰਦੇ ਇੱਥੋਂ ਹੀ ਸਿੱਧ ਹੁੰਦਾ ਹੈ ਕਿ ਆਮ ਬੰਦਿਆਂ ਨੂੰ ਇਹ ਜਰਦੀ ਨਹੀਂ ਕਦੇ ਸਾਨੂੰ ਮਟੀਰੀਅਲ ਕਹਿੰਦੇ ਆ ਕਦੇ ਸਾਡੇ ਐਮ.ਐਲ.ਏ ਨੂੰ ਜਮੂਰੇ ਕਹਿੰਦੇ ਆ ਠੀਕ ਹੈ ਨਾ ਠੀਕ ਹੈ ਤੁਸੀਂ ਭਾਈ ਸੋਨੇ ਦੇ ਬਿਸਕਟਾਂ ਦੀ ਸਮਗਲਿੰਗ ਕਰਦੇ ਰਹੋ ਸਾਡੇ ਬਾਪੂ ਨਹੀਂ ਕਰਦੇ ਸੀਗੇ ਅਸੀਂ ਆਟੇ ਦੇ ਬਿਸਕਟਾਂ ਵਾਲੇ ਆ ਪਰ ਇਹਦਾ ਮਤਲਬ ਥੋੜੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ ਸਾਨੂੰ ਵੀ ਕਾਗਜ ਭਰਨੇ ਆ ਗਏ ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ ਪੀਆ ਪੁੱਤ ਬੈੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕਿਉਂ ਬੈਗੇ ਸੋ ਇਹਨਾਂ ਨੇ ਠੇਕਾ ਲਿਆ ਕੋਈ ਨੰਬਰਦਾਰੀ ਆ ਇਹ ਗੈਂਗਸਟਰ ਬਾਤ ਕਾਫੀ ਹੈਵੀ ਹੈ ਹਰਮਿੰਦਰ ਜੀ ਨੂੰ ਵੀ ਕਾਫੀ ਗੈਂਗਸਟਰ ਬਣਾਏ ਕੀ ਨਹੀਂ ਹੈ ਜੀ ਕੋਈ ਗੈਂਗਸਟਰ ਬਣਾਏ ਕੀ ਨਹੀਂ ਜੇ ਬਤੁਰਤੇ ਜਾਈਏ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਉਹ ਵੀ ਵੋਟਾਂ ਵੇਲੇ ਜਿਹੜੀ ਹੈ ਕਿ ਤੁਸੀਂ ਸਾਨੂੰ ਨਾ ਬਣਿਆ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਹਰਮੀਤ ਜੀ ਨੂੰ ਵੀ ਧਮਕੀ ਤੇ ਆਏ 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 ਤਾਂ ਤੁਸੀਂ ਕਹਿੰਦੇ ਕਿ ਵੋਟਾਂ ਲੈ ਲੈਣਗੇ ਹਰਮੀਤ ਜੀ ਨੂੰ ਧਮਕੀ ਦੇ ਰਹੇ ਨੇ ਤੁਹਾਨੂੰ ਕੋਈ ਤੁਹਾਨੂੰ ਮੌਕਾ ਕਰਦੇ ਕਿ ਆਏ ਵੋਟਾਂ ਲੈਣਗੇ ਵੋਟਾਂ ਜਿਹੜੀਆਂ ਲੋਕ ਲੋਕ ਜਿਹੜੇ ਨੇ ਵੋਟਾਂ ਹੱਥ ਬਨ ਕੇ ਮਿਲਦੀਆਂ ਲੋਕਾਂ ਵੋਟਾਂ ਲੋਕਾਂ ਦੇ ਦੁੱਖ ਸੁੱਖ ਚ ਸਹਾਇ ਹੋ ਕੇ ਮਿਲਦੀਆਂ ਵੋਟਾਂ ਧਮਕੀ ਨਾਲ ਨਹੀਂ ਮਿਲਦੀਆਂ 14 ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ ਠੀਕ ਹੈ ਨਾ ਅਸੀਂ ਤਾਂ ਕੋਸ਼ਿਸ਼ ਕਰ ਰਹੇ ਆਂ ਪੰਜਾਬ ਚੋਂ ਗੈਂਗਸਟਰਵਾਦ ਪੰਜਾਬ ਚੋਂ ਸਮਗਲਿੰਗ ਆ ਨਸ਼ਾ ਆ ਸਾਰਾ ਖਤਮ ਹੋਵੇ ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮੈਨ ਹੁਣ ਬਾਹਰਲੇ ਮੁਲਕਾਂ ਚ ਵੀ ਅਨਰੈਸਟ ਹੋ ਗਿਆ ਜੀ ਉਧਰੋਂ ਇਧਰ ਨੂੰ ਕੱਢਣ ਲੱਗੇ ਉਹ ਕਿੱਥੇ ਜਾਵਾਂਗੇ ਫਿਰ ਨਾ ਇਧਰ ਪੱਕੇ ਆਂ ਨਾ ਉਧਰ ਪੱਕੇ ਆਂ ਕਿੱਥੇ ਪੱਕੇ ਆਂ ਫਿਰ ਧਰਤੀ ਤੇ ਤਾਂ ਆਏ ਆਂ ਇਨਸਾਨ ਦੇ ਰੂਪ ਚ ਪਰ ਸਿਸਟਮ ਨੇ ਪਹਿਲਾਂ ਇਧਰੋਂ ਕੱਢ ਤੇ ਉਧਰਲਾ ਸਿਸਟਮ ਉਹਨੂੰ ਇਧਰ ਨੂੰ ਕੱਢੀ ਜਾਂਦਾ ਜਾਵਾਂਗੇ ਕਿੱਥੇ ਅਸੀਂ ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ ਪ੍ਰਾਈਵੇਟ ਸੈਕਟਰ 'ਚ ਵੀ ਨੌਕਰੀਆਂ ਦੇਵਾਂਗੇ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ ਅਸੀਂ ਸਫਲਤਾ 'ਚ ਹੀ ਸਾਂ ਨਹੀਂ ਪਾਉਂਦੇ ਵੀ ਢਾਬਾ ਖੋਲ੍ਹ ਲਿਆ ਢਾਬਾ ਚੱਲਣ ਲੱਗਿਆ ਲਿਆ ਦੇ ਹੁਣ ਐਨੇ ਲਿਆ ਢਾਬੇ 'ਚ ਮੇਰਾ ਹਿੱਸਾ ਹੈ ਬੱਸਾਂ 'ਚ ਮੇਰਾ ਹਿੱਸਾ ਹੈ ਕੁਝ ਨਹੀਂ ਛੱਡਿਆ ਇਹਨਾਂ ਨੇ ਸਮੋਸਿਆਂ ਦੀਆਂ ਰੇੜੀਆਂ ਦਾ ਹਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ ਖੇਤਰੀ ਪਾਰਟੀ ਦੇ ਮਾਂਜੇ ਹੋ ਜੀ ਹਜੇ ਹਜੇ ਤੱਕ ਅਸੀਂ ਤਾਬ ਨਹੀਂ ਆਏ ਖੇਤਰੀ ਪਾਰਟੀ ਨੂੰ ਜਿਆਦਾ ਪਤਾ ਹੁੰਦਾ ਵੀ ਕਿ ਕੌਣ ਸਮੋਸੇ ਵੇਚਦਾ ਕੌਣ ਆਲੂ ਵੇਚਦਾ ਕੌਣ ਕਚੋਰੀਆਂ ਵੇਚਦਾ ਕਿਹਦੇ ਕੋਲੇ ਸ਼ਕਰਗੰਦੀ ਹੈ ਉਹ ਖੇਤਰੀ ਵਾਲਿਆਂ ਨੂੰ ਜਿਆਦਾ ਪਤਾ ਹੁੰਦਾ ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਆਂ ਸੀ ਆਪਣਾ ਉਹ ਸੇਫ ਨਹੀਂ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਆਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਨੇ ਕੋਈ ਨੁਕਸਾਨ ਕੀਤਾ ਚਾਹੇ ਧਾਰਮਿਕ ਪੱਖੋਂ ਚਾਹੇ ਸਮਾਜਿਕ ਪੱਖੋਂ ਚਾਹੇ ਆਰਥਿਕ ਪੱਖੋਂ ਪੰਜਾਬ ਦਾ ਜਿਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹਦੇ ਕੋਈ ਤਰਸ ਨਹੀਂ ਕੋਈ ਹਮਦਰਦੀ ਨਹੀਂ ਉਹਨਾਂ ਨੂੰ ਆਪਣੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ ਠੀਕ ਹੈ ਡਾਕਟਰ ਸੋਲ ਦੇ ਮਿਸਿਸ ਜਿਹੜੇ ਨੇ ਅੱਜ ਸਟੇਜ ਤੇ ਦਿਖਾਈ ਦਿੱਤੇ ਨੇ ਅੱਜ ਨਜ਼ਰ ਆਏ ਨਹੀਂ ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਇੱਕ ਹੋਰ ਜੀ ਜਿਹੜਾ ਆਜ਼ਾਦ ਕੈਂਡੀਡੇਟ ਹੈ ਇੱਕ ਨੂੰ ਹੱਕ ਹੈ ਪਰ ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ ਜੀ ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ ਉਹਨਾਂ ਨੇ ਕਿਹਾ ਕਿ ਸੋਲ ਸਾਹਿ ਉਹ ਸਾਥ ਨਹੀਂ ਚੱਡਣਾ ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ ਹੈ ਪੜਾ ਲਿਖਿਆ ਪਰਿਵਾਰ ਹੈ ਡਾਕਟਰ ਪਰਿਵਾਰ ਹੈ ਟੀਚਰ ਪਰਿਵਾਰ ਹੈ ਤੇ ਅਸੀਂ ਤਾਂ ਧੰਨਵਾਦ ਵੀ ਕਰਦੇ ਆ ਉਹਨਾਂ ਦਾ ਪਰ ਪਰਿਵਾਰ ਦੇ ਨਾਲ ਵੀ ਖੜਾਗੇ ਅਸੀਂ ਹਰ ਹਰ ਸਟੇਜ ਤੇ ਅਸੀਂ ਸੋਲ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਕਰਦੇ ਆ ਤੇ ਆਉਣੀ ਤਾਂ ਨਹੀਂ ਚਾਹੀਦੀ ਸੀ ਇਲੈਕਸ਼ਨ ਪਰ ਕੋਈ ਨਹੀਂ ਕੁਦਰਤ ਨੂੰ ਹੋਰ ਮਨਜ਼ੂਰ ਸੀ ਪਰ ਬਾਕੀ ਹਰੇਕ ਨੂੰ ਹੱਕ ਹੈ ਜੀ ਮਸ਼ੀਨ ਦੇ ਵਿੱਚ ਆਪਣਾ ਬਟਨ ਆਪਣੇ ਨਾਮ ਦਾ ਬਟਨ ਰਖਾਉਣ ਦਾ ਬਾਕੀ ਦੇ ਲੋਕ ਦੱਸਦੇ ਆ